ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਸਕਦੇ ਹੋ ਨਿਹੰਗ ਸਿੰਘ ਫੌਜਾਂ ਬਾਰਡਰ ਦੇ ਨਜ਼ਦੀਕ ਪਹੁੰਚਦੀਆਂ ਹੋਈਆਂ।
ਸਾਰਿਆਂ ਨੂੰ ਬੇਨਤੀ ਹੈ ਵੀ ਪਿੱਛੇ ਹੋ ਕੇ ਕੋਈ ਹੁੱਲੜਬਾਜ਼ੀ ਨਾ ਕਰੇ।
ਦੇਖੋ, ਨਿਹੰਗ ਸਿੰਘ ਫੌਜਾਂ ਬਾਰਡਰ ਦੇ ਕੋਲ ਪਹੁੰਚਦੀਆਂ ਹੋਈਆਂ, ਦੇਖ ਸਕਦੇ ਹੋ ਤੁਸੀਂ।
ਪਿੱਛੇ ਹੀ ਆ ਜਾ,
ਟਾਈਮ ਨਹੀਂ, ਪਿੱਛੇ ਭੱਜਣਾ ਪੈ ਸਕਦਾ।
ਪਿੱਛੇ ਆ ਗਏ ਸਾਰੇ।
ਦੂਜੇ ਪਾਸੇ ਮੀਟਿੰਗ ਚੱਲ ਰਹੀ ਹੈ ਤੇ ਬਾਰਡਰ ਤੇ ਨਿਹੰਗ ਸਿੰਘ ਫੌਜਾਂ ਪਹੁੰਚ ਚੁੱਕੀਆਂ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਜੋਸ਼ ਦਾ ਮਾਹੌਲ ਪਹੁੰਚ ਚੁੱਕਿਆ ਹੈ। ਦੇਖ ਸਕਦੇ ਹੋ ਤੁਸੀਂ ਸਿੱਧੀਆਂ ਤਸਵੀਰਾਂ।
ਤੁਹਾਡੇ ਆਗੂ ਗਏ ਆ। ਜੇ ਮੇਰੇ ਵੀਰ ਨਿਹੰਗ ਸਿੰਘ ਬੋਲ ਗਏ, ਥੋੜੀ ਬਹੁਤ ਗਰਮੀ ਹੋ ਜਾਂਦੀ ਹੁੰਦੀ ਹੈ ਭਰਾਵਾਂ 'ਚ, ਉਹਨਾਂ ਨੂੰ ਵੀ ਕੁਛ ਵਿਸ਼ਵਾਸ 'ਚ ਸਮਝਾ ਕੇ ਪਿੱਛੇ ਲੈ ਗਏ। ਦੋ farmar ਦੇ ਆਗੂ ਗਏ, ਸੱਠ ਫੁੱਟ ਪੰਦਰਾਂ ਬੰਦੇ ਦਾ ਡੈਪੂਟੇਸ਼ਨ ਗਿਆ ਹੈ। ਸੈਂਟਰ ਦੇ ਵਿੱਚ ਤੁਹਾਡੀ ਇਹ ਆਗੂਆਂ ਦੀ ਇਮੇਜ ਖਰਾਬ ਹੋਵੇਗੀ।